ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਰੋ, ਤੁਸੀਂ ਹਿਮਾਚਲ ਜਾਂਦੇ ਹੋ, ਇੱਕ ਮੈਂ ਅੱਜ ਵੀਡੀਓ ਦੇਖੀ ਤੇ ਇਹ ਜਿਹੜੀਆਂ ਫੋਟੋਆਂ ਮੈਂ ਕੱਟ ਕੇ ਲਾ ਦਿੰਨਾ, ਤੇ ਉਹ ਨਾ ਹਿਮਾਚਲ ਪੁਲਿਸ ਨੇ ਆਪਣੇ ਸਿੱਖ ਮੁੰਡਿਆਂ ਨੂੰ ਘੇਰਿਆ ਸੀ, ਉਹ ਵੀ ਗੁਣਗੁਣੇ ਜਿਹੇ ਖੜ੍ਹੇ, ਕੁਛ ਬੋਲਦੇ ਨਹੀਂ। ਵੀ ਤੁਸੀਂ ਬੋਲ ਤਾਂ ਪਾਓ। ਉਹਨਾਂ ਨੂੰ ਕਹਿੰਦੇ ਨਾ, ਜਿਹਦੇ ਗੋਲ ਬੰਨ੍ਹਿਆ ਹੋਊ ਉਹਦਾ ਚਲਾਨ ਹੋਊ ਜਾਂ ਪ੍ਰੋਪਰ ਪੱਗ ਬੰਨ੍ਹੋ। ਉਹਨਾਂ ਨੂੰ ਦੱਸੋ ਵੀ ਸਾਡੇ ਗੁਰੂਆਂ ਨੇ ਸਾਨੂੰ ਗੋਲ ਦਮਾਲਾ ਸਾਹਿਬ ਬਖਸ਼ਿਆ। ਸਾਡੀਆਂ ਸਾਰੇ ਜਥੇਬੰਦੀਆਂ ਨੇ, ਸਿੰਘ ਜਥੇਬੰਦੀਆਂ ਗੋਲ ਦਮਾਲਾ ਬੰਨ੍ਹਦੀਆਂ ਤੇ ਟਕਸਾਲ ਵਾਲੇ, ਦਮਦਮੀ ਟਕਸਾਲ ਵਾਲੇ ਵੀ ਗੋਲ ਪਰਨਾ, ਗੋਲ ਪੱਗ, ਦਮਾਲਾ ਸਾਹਿਬ ਬੰਨ੍ਹਦੇ ਆ। ਤੇ ਇਹ ਜਿਹੜੀ ਪੱਗ ਆ, ਇਹ ਸਾਨੂੰ ਗੋਰਿਆਂ ਨੇ ਦਿੱਤੀ ਸੀ, ਗੋਰਿਆਂ ਦੇ ਆਪਦੇ ਰਾਜ 'ਚ। ਤੁਸੀਂ ਤਾਂ ਗੋਰਿਆਂ ਦੀ ਕਰੀ ਆ 200 ਸਾਲ ਗੁਲਾਮੀ ਇੰਡੀਆ ਨੇ, ਤੇ ਸਾਡੇ ਪੰਜਾਬ ਨੇ ਕਰੀ ਆ 100 ਸਾਲ ਗੁਲਾਮੀ। ਤੇ ਗੋਰਿਆਂ ਨੇ ਕਿਹਾ ਸੀ ਵੀ ਜਿਹਨੇ ਜੇ ਸਾਡੇ ਰਾਜ 'ਚ ਨੌਕਰੀ ਕਰਨੀ ਆ ਤਾਂ ਐਂ ਪੱਗ ਬੰਨ੍ਹੋ, ਤਾਂ ਪੱਗ ਬੰਨ੍ਹਣ ਲੱਗੇ ਸੀ। ਇਹ ਤੁਹਾਨੂੰ ਸਾਰਿਆਂ ਨੂੰ ਦੱਸਦਾ ਵੀ ਤਾਂ ਐਂ ਪੱਗਾਂ ਬੰਨ੍ਹਣ ਲੱਗੇ ਸੀ। ਇਹ ਪੱਗ ਸਾਨੂੰ ਸਾਡੇ ਗੁਰੂਆਂ ਨੇ ਨਹੀਂ ਦਿੱਤੀ, ਸਾਡੇ ਗੁਰੂਆਂ ਨੇ ਸਾਨੂੰ ਦਮਾਲਾ ਸਾਹਿਬ ਬਖਸ਼ਿਆ ਗੋਲ, ਜਿਵੇਂ ਮੇਰੇ ਆ। ਇਹ ਤਾਂ ਪਰ ਛੋਟਾ ਬਾਹਲਾ ਜ਼ਿਆਦੇ ਆ, ਤੇ ਉਹ ਗੋਲ ਗੁਰੂਆਂ ਨੇ ਸਾਨੂੰ ਦਮਾਲਾ ਸਾਹਿਬ ਬਖਸ਼ਿਆ ਤੀ, ਤੇ ਸਾਡੇ ਸਾਰੇ ਸਿੰਘ ਗੋਲ ਦਮਾਲਾ ਸਾਹਿਬ ਬੰਨ੍ਹਦੇ ਆ। ਤੇ ਤੁਸੀਂ ਕਹਿੰਦੇ ਹੋ ਗੋਲ ਦਮਾਲਾ ਸਾਹਿਬ, ਗੋਲ ਦਾ ਚਲਾਨ ਹੋਊ ਕਹਿੰਦੇ, ਜਾਂ ਪੂਰੀ ਪ੍ਰੋਪਰ ਪੱਗ ਬੰਨ੍ਹੋ। ਤੁਸੀਂ ਪਹਿਲਾਂ ਨਾ ਸਿੱਖ ਧਰਮ ਤੇ ਸਟੱਡੀ ਕਰ ਲਿਆ ਕਰੋ। ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਤੁਹਾਡੇ ਧਰਮ ਦੀ ਖਾਤਰ, ਹਿੰਦੂ ਧਰਮ ਦੀ ਖਾਤਰ ਸ਼ਹਾਦਤ ਦੇਈ ਦਾ ਤੁਸੀਂ ਇਹ ਮੁੱਲ ਪਾਉਂਦੇ ਹੋ ਸਾਡਾ? ਪਹਿਲਾਂ ਤੁਸੀਂ ਸਿੱਖ ਧਰਮ ਤੇ ਸਟੱਡੀ ਕਰਿਆ ਕਰੋ, ਫੇਰ ਘੇਰਿਆ ਕਰੋ ਵੀ ਸਾਡੇ ਧਰਮ 'ਚ ਗੋਲ ਪਰਨਾ ਜਾਂ ਪੱਗ ਆ, ਮਰਿਆਦਾ ਕਾਹਦੀ ਆ, ਸਾਡੇ ਜਥੇਬੰਦੀਆਂ ਕੀ ਬੰਨ੍ਹਦੀਆਂ, ਸਾਡੀ ਦਮਦਮੀ ਟਕਸਾਲ ਵਾਲੇ ਕੀ ਬੰਨ੍ਹਦੇ ਆ, ਤੁਹਾਨੂੰ ਐਂ ਪਤਾ ਲੱਗ ਜੂ। ਇਹ ਗੋਲ ਤੋਂ ਮੱਚਦੇ ਆ ਵੀਰੋ, ਇਹ ਤਾਂ ਮੱਚਦੇ ਆ ਵੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਗੋਲ ਬੰਨ੍ਹਦੇ ਸੀ, ਇਹ ਤਾਂ ਮੱਚਦੇ ਆ ਵੀ ਗੋਲ ਨਹੀਂ ਬੰਨ੍ਹਣਾ, ਤਾਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।